haryana ਦੇ gurugram ਦੇ ਵਿੱਚ ਤੜਕਸਾਰ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਕਾਲੀ Thar ਪੰਜ ਲੋਕਾਂ ਦੇ ਲਈ ਕਾਲ ਬਣ ਗਈ। ਇਸ Thar ਦੇ ਵਿੱਚ ਕੁੱਲ ਛੇ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਤਿੰਨ ਕੁੜੀਆਂ ਤੇ ਤਿੰਨ ਮੁੰਡੇ ਦੱਸੇ ਜਾ ਰਹੇ ਨੇ। ਪਰ ਇਸੇ ਦਰਮਿਆਨ ਭਿਆਨਕ ਹਾਦਸਾ ਵਾਪਰਦਾ ਹੈ। ਕਾਲੀ Thar ਦੀ ਇਸ ਵੇਲੇ ਹਾਲਾਤ ਕੀ ਨੇ, ਇਹ ਤਸਵੀਰਾਂ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਹ Thar ਚਕਨਾਚੂਰ ਹੋ ਚੁੱਕੀ ਹੈ। ਦਰਅਸਲ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਦਿੱਲੀ ਵਾਲੇ ਪਾਸਿਓਂ ਇਹ ਗੱਡੀ ਆ ਰਹੀ ਸੀ, ਇਹ Thar ਆ ਰਹੀ ਸੀ ਤੇ ਇਸ ਦੇ ਵਿੱਚ ਜੋ ਛੇ ਲੋਕ ਸਨ, ਉਹਨਾਂ ਦੇ ਵਿੱਚੋਂ ਚਾਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਇਹ Thar ਜਿਹੜੀ ਹੈ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ, ਬਾਅਦ ਦੇ ਵਿੱਚ ਪਲਟ ਜਾਂਦੀ ਹੈ। ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ ਕਿ ਇਹ ਜੋ ਨੌਜਵਾਨ ਸਨ, ਇਹ ਪਾਰਟੀ ਕਰ ਰਹੇ ਸਨ, ਕਿਸੇ ਕਲੱਬ ਦੇ ਵਿੱਚ ਸਨ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਇੱਕ ਬੈਂਡ ਦੇਖਿਆ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਇਹ ਲੱਗ ਰਿਹਾ ਕਿ ਸ਼ਾਇਦ ਇਹ ਨੌਜਵਾਨ ਜਿਹੜੇ ਸਨ ਨਸ਼ੇ ਦੇ ਵਿੱਚ ਸਨ। ਹਾਲਾਂਕਿ ਕੋਈ ਜਾਣਕਾਰੀ ਅਧਿਕਾਰਿਕ ਇਸ ਦੀ ਸਾਹਮਣੇ ਨਹੀਂ ਆਈ ਹੈ ਕਿ ਇਹਨਾਂ ਨੌਜਵਾਨਾਂ ਨੇ ਨਸ਼ਾ ਕੀਤਾ ਹੋਇਆ ਸੀ ਜਾਂ ਫਿਰ ਨਹੀਂ ਕੀਤਾ। ਜੋ ਜਾਣਕਾਰੀ ਜੋ ਚਸ਼ਮਦੀਦ ਉੱਥੇ ਸਨ, ਉਹਨਾਂ ਦੇ ਵੱਲੋਂ ਇਹੀ ਦੱਸਿਆ ਗਿਆ ਕਿ ਗੱਡੀ ਦੀ ਰਫ਼ਤਾਰ ਕਾਫੀ ਤੇਜ਼ ਸੀ ਤੇ ਇਸੇ ਦਰਮਿਆਨ ਇਹ Thar ਬੇਕਾਬੂ ਹੋ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਡਿਵਾਈਡਰ ਦੇ ਵਿੱਚ ਜਾ ਕੇ ਵੱਜਦੀ ਹੈ ਅਤੇ ਬਾਅਦ ਦੇ ਵਿੱਚ ਇਹ Thar ਹਾਈਵੇ ਤੇ ਪਲਟ ਜਾਂਦੀ ਹੈ। ਤਾਂ ਉਸ ਵੇਲੇ ਚੀਕ ਚਿਹਾੜਾ ਮਚ ਜਾਂਦਾ ਹੈ, ਕੁਝ ਲੋਕ ਮਦਦ ਦੇ ਲਈ ਵੀ ਆਉਂਦੇ ਨੇ, ਜਿਸ ਤੋਂ ਬਾਅਦ ਜੋ ਜ਼ਖਮੀ ਹੁੰਦੇ ਨੇ ਨੌਜਵਾਨ, ਜੋ ਮੁੰਡੇ ਅਤੇ ਕੁੜੀਆਂ ਦੱਸੇ ਜਾ ਰਹੇ ਨੇ ਇਸ Thar ਦੇ ਵਿੱਚ, ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਪਰ ਹੁਣ ਤੱਕ ਜੋ ਜਾਣਕਾਰੀ ਹੈ ਕਿ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਵਿਅਕਤੀ ਜੋ ਹੈ ਇਸ ਵੇਲੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤਾਂ gurugram ਦੇ ਵਿੱਚ ਸਵੇਰੇ ਕਰੀਬ ਚਾਰ ਵਜੇ ਦਾ ਸਮਾਂ ਸੀ ਜਦੋਂ ਇਹ ਹਾਦਸਾ ਵਾਪਰਦਾ ਹੈ। ਯੂਪੀ ਨੰਬਰ ਦੀ ਇਹ Thar ਸੀ ਤੇ ਇਸ Thar ਦੇ ਵਿੱਚ ਤਿੰਨ ਮੁੰਡੇ ਅਤੇ ਤਿੰਨ ਕੁੜੀਆਂ ਸਵਾਰ ਸਨ ਤੇ ਇਸੇ ਦਰਮਿਆਨ ਜੋ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ gurugram ਦੇ ਚਾਰ ਸੱਤ ਚੌਂਕ ਦੇ ਵਿੱਚ ਇਹ ਹਾਦਸਾ ਵਾਪਰਦਾ ਹੈ। ਨੈਸ਼ਨਲ ਹਾਈਵੇ ਅੜਤਾਲੀ ਦੇ ਐਗਜ਼ਿਟ ਨੰਬਰ ਨੌ ਤੋਂ ਨੀਚੇ ਉਤਰਦੇ ਵੇਲੇ ਇਹ ਜੋ Thar ਹੈ ਇਹ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਤੇ ਫਿਰ ਜਾ ਕੇ ਡਿਵਾਈਡਰ ਦੇ ਵਿੱਚ ਟਕਰਾ ਜਾਂਦੀ ਹੈ। ਇਸ ਤੋਂ ਬਾਅਦ ਜੋ ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਸਵੇਰ ਦਾ ਸਮਾਂ ਸੀ, ਯੂਪੀ ਨੰਬਰ ਦੀ ਇਹ Thar ਸੀ ਅਤੇ ਜੋ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਸ Thar ਦੇ ਵਿੱਚ ਜੋ ਨੌਜਵਾਨ ਸਨ ਉਹਨਾਂ ਦੇ ਵਿੱਚੋਂ ਇੱਕ ਜੋ ਕੁੜੀ ਹੈ ਉਹ ਜੱਜ ਦੀ ਧੀ ਦੱਸੀ ਜਾ ਰਹੀ ਹੈ, ਰਾਏਬਰੇਲੀ ਦੇ ਜੱਜ ਦੀ ਧੀ ਸੀ ਅਤੇ ਉਸ ਦੇ ਨਾਲ ਉਸਦੇ ਕੁਝ ਹੋਰ ਦੋਸਤ ਵੀ ਸਨ। ਚਾਰ ਵਜੇ ਜਦੋਂ ਇਹ ਨੌਜਵਾਨ ਪਾਰਟੀ ਕਰਕੇ ਵਾਪਸ ਆ ਰਹੇ ਸਨ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਹੱਥ ਦੇ ਵਿੱਚ ਕਲੱਬ ਦੇ ਬੈਂਡ ਦੇਖੇ ਗਏ ਤੇ ਜਾਣਕਾਰੀ ਇਹੀ ਲੱਗ ਰਹੀ ਹੈ, ਜੋ ਪੁਲਿਸ ਨੂੰ ਫਿਲਹਾਲ ਇਹੀ ਲੱਗ ਰਿਹਾ ਕਿ ਇਹ ਨੌਜਵਾਨ ਪਾਰਟੀ ਕਰਕੇ ਕਲੱਬ ਦੇ ਵਿੱਚ ਵਾਪਸ ਆ ਰਹੇ ਸਨ ਤੇ ਇਸੇ ਦਰਮਿਆਨ ਇਹਨਾਂ ਦੀ ਇਹ Thar ਆਊਟ ਆਫ ਬੈਲੈਂਸ ਹੋ ਜਾਂਦੀ ਹੈ, ਬੇਕਾਬੂ ਹੋ ਕੇ ਸਿੱਧਾ ਡਿਵਾਈਡਰ ਦੇ ਵਿੱਚ ਟਕਰਾ ਜਾਂਦੀ ਹੈ। ਮੰਦਭਾਗਾ ਹਾਦਸਾ ਵਾਪਰਿਆ ਕਿਉਂਕਿ ਇਸ ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ, ਪੰਜ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ ਜੋ ਇਸ Thar ਦੇ ਵਿੱਚ ਸਵਾਰ ਸਨ, ਜਦਕਿ ਇੱਕ ਨੌਜਵਾਨ ਜਿਹੜਾ ਹੈ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਮੇਦਾਂਤਾ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਪਰ ਕਿਸ ਤਰੀਕੇ ਦੇ ਨਾਲ Thar ਦੇ ਇਸ ਵੇਲੇ ਹਾਲਾਤ ਕੀ ਬਣੇ ਹੋਏ ਨੇ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਇਹ Thar ਚਕਨਾਚੂਰ ਹੋ ਚੁੱਕੀ ਹੈ। ਇਸੇ Thar ਦੇ ਵਿੱਚ ਕੁਝ ਸਮਾਂ ਪਹਿਲਾਂ, ਜੇਕਰ ਰਾਤ ਦੀ ਗੱਲ ਕੀਤੀ ਜਾਵੇ, ਛੇ ਨੌਜਵਾਨ ਜਿਹੜੇ ਨੇ, ਜਿਸ ਦੇ ਵਿੱਚ ਤਿੰਨ ਕੁੜੀਆਂ ਤਿੰਨ ਮੁੰਡੇ ਸੀ, ਉਹ ਪਾਰਟੀ ਕਰ ਰਹੇ ਸਨ, ਪਾਰਟੀ ਕਰਕੇ ਵਾਪਸ ਆ ਰਹੇ ਸੀ ਤੇ ਇਸੇ ਦਰਮਿਆਨ ਉਹਨਾਂ ਦੀ ਇਹ Thar ਬੇਕਾਬੂ ਹੋ ਜਾਂਦੀ ਹੈ ਤੇ ਵੱਡਾ ਹਾਦਸਾ ਵਾਪਰ ਜਾਂਦਾ ਹੈ। haryana ਦੇ gurugram ਦੀਆਂ ਇਹ ਤਸਵੀਰਾਂ ਨੇ। ਯੂਪੀ ਨੰਬਰ ਦੀ ਇਹ Thar ਜੋ ਦਿੱਲੀ ਵਾਲੇ ਪਾਸਿਓਂ gurugram ਵੱਲ ਆ ਰਹੀ ਸੀ ਤੇ ਇਸੇ ਦਰਮਿਆਨ ਨੈਸ਼ਨਲ ਹਾਈਵੇ ਤੇ ਇਹ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਤੇ ਨੈਸ਼ਨਲ ਹਾਈਵੇ ਅੜਤਾਲੀ ਦੇ ਐਗਜ਼ਿਟ ਨੰਬਰ ਨੌਂ ਤੋਂ ਨੀਚੇ ਉਤਰ ਜਾਂਦੀ ਹੈ ਤੇ ਇਸੇ ਦਰਮਿਆਨ ਇਹ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ।